ਉਮਾ 5000 ਲੱਕ ਦੇਖਾ ਸਾਡੇ ਧਿਆਨ ਦੇ ਵਿੱਚ ਆਇਆ ਸੀ ਜਿਹੜੀ 16 ਫਰਵਰੀ ਨੂੰ ਫਿਲਮ ਰਿਲੀਜ਼ ਹੋਈ ਹੈ ਆ ਉਹੇ ਬੋਲੇ ਉਹਦੇ ਵਿੱਚ ਕੁਐਸਚਨ ਕਮਿਊਨਿਟੀ ਦਾ ਜਿਹੜਾ ਇੱਕ ਮਜ਼ਾਕ ਬਣਾਇਆ ਗਿਆ ਤਰੀਕੇ ਨਾਲ ਸਭ ਆ ਲੱਗਦੀ ਆ ਮੋਂ ਉਸੇ ਤਰੀਕੇ ਨਾਲ ਉਹਦੇ ਵਿੱਚ ਕਰੋਰ ਪੇਸ਼ ਕੀਤਾ ਗਿਆ ਜਿਹਦੇ ਵਿੱਚ ਉਹਨੇ ਸਾਡੀ ਜਿਹੜੀ ਬੜੀ ਹੋਲੀ ਹੈਗੀ ਅਜਨੂਸ ਬਹੁਤ ਆਤਰਮਾਨ ਜਿਹੜਾ ਸਾਡੇ ਜ਼ਿਲ੍ਹਾ ਦੇ ਵਿੱਚ ਹੁਦਿਸਕਰੋ ਦਾ ਪੁੱਤਰ ਆਤਮਾਦਾਉ ਦੀ ਵਿਧਿਅਪਰੀ ਕੀਤੀ ਗਈ ਜਲੰਧਰ ਦੇ ਵਿੱਚ ਪੰਜਾਬੀ ਫਿਲਮ ਓਏ ਪੋਲੇ ਓਏ ਦੇ ਡਾਇਰੈਕਟਰ ਅਤੇ ਅਦਾਕਾਰ ਦੇ ਖਿਲਾਫ ਥਾਣਾ ਡਿਵੀਜ਼ਨ 4 ਪੁਲਿਸ 'ਚ ਸ਼ਿਕਾਇਤ ਦਰਜ ਕਰਵਾਈ ਹੈ ਇਥੇ ਵੀ ਦੱਸ ਦਈਏ ਕਿ 295ਏ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ ਪੁਲਿਸ ਨੇ ਡਾਇਰੈਕਟਰ ਵਰਿੰਦਰ ਰਾਮ ਗੜੀਆ ਅਤੇ ਅਦਾਕਾਰਾ ਜਗਜੀਤ ਸਿੰਘ ਦੇ ਉੱਤੇ ਮਾਮਲਾ ਦਰਜ ਕੀਤਾ ਹੈ ਦੋਨਾਂ ਦੇਤੇ ਇਸਾਈ ਭਾਈਚਾਰੇ ਦੇ ਵੱਲੋਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਤਹਿਤ આરોਪ ਲੱਗੇ ਨੇ ਜਿਸ ਦੇ ਤਹਿਤ ਪੁਲਿਸ ਨੇ ਮਾਮਲਾ ਦਰਜ ਕਰ ਜਾਂਚ ਸ਼ੁਰੂ ਕਰ ਦਿੱਤੀ ਹੈ ਉਧਰ ਈਸਾਈ ਭਾਈਚਾਰੇ ਦੇ ਸਨਾਵਰ ਭੱਟੀ ਨੇ ਫਿਲਮ ਦੇ ਵਿੱਚ ਕਈ ਸੀਨ ਦਾ ਜ਼ਿਕਰ ਕੀਤਾ ਅਤੇ ਕਿਹਾ ਕਿ ਜਿਸ ਵਿੱਚ ਈਸਾਈ ਭਾਈਚਾਰੇ ਨੂੰ ਕਈ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ ਸੀਨ ਨੂੰ ਲੈ ਕੇ ਤਾਂ ਉਹਨਾਂ ਨੇ ਕਿਹਾ ਕਿ 16 ਫਰਵਰੀ ਨੂੰ ਇਹ ਫਿਲਮ ਰਿਲੀਜ਼ ਹੋਈ ਸੀ ਜਿਸ ਦਾ ਫਿਲਮ ਦਾ ਟ੍ਰੇਲਰ ਵੀ ਦਿਖਾਇਆ ਗਿਆ ਇਸ ਤੋਂ ਇਲਾਵਾ ਉਹਨਾਂ ਕੀ ਕਿਹਾ ਤੁਸੀਂ ਵੀ ਸੁਣੋ हां जी मेरा नाम सनावर पट्टी प्रधान यूनाइटेड पीपल्स लीग और मेरे नाल चेयरमैन साहब पास्ट एंथनी जी जनरल सेक्रेटरी जॉन मसी जॉनी जी और बाकी ਸਾਡੇ ਜਿਹੜੇ ਸਹਿਯੋਗੀ ਨੇ ਵਾਈਸ ਪ੍ਰਧਾਨ স্যামਸਨ ਗੇਲ ਜੀ ਆਕਾ ਜੀ ਵਿਲਸਨ ਜੀ ਐਂਥਨੀ ਜੀ ਤੇ ਰੌਕੀ ਜੀ और बाकी ਹੋਰ ਵੀ ਜਿਹੜੇ ਸਾਡੇ ਸਾਥੀ ਨੇ ਅੱਜ ਪਰਸੋ ਸਾਡੇ ਧਿਆਨ ਦੇ ਵਿੱਚ ਆਇਆ ਸੀ ਜਿਹੜੀ 16 ਫਰਵਰੀ ਨੂੰ ਫਿਲਮ ਰਿਲੀਜ਼ ਹੋਈ ਆ ਉਹ ਇਹ ਭੋਲੇ ਹੋਏ ਉਹਦੇ ਵਿੱਚ 크ਿਸਚਨ ਕਮਿਊਨਿਟੀ ਦਾ ਜਿਹੜਾ ਇੱਕ ਮਜ਼ਾਕ ਬਣਾਇਆ ਗਿਆ ਉਹਦੇ ਵਿੱਚ ਜਿਸ ਤਰੀਕੇ ਨਾਲ ਸਾਡੀਆਂ ਸੁਭਾਵਾਂ ਲੱਗਦੀਆਂ ਵਾਂ ਉਸੇ ਤਰੀਕੇ ਨਾਲ ਉਹਦੇ ਵਿੱਚ ਇੱਕ ਰੋਲ ਪੇਸ਼ ਕੀਤਾ ਗਿਆ ਜਿਹਦੇ ਵਿੱਚ ਉਹਨੇ ਸਾਡੀ ਜਿਹੜੀ ਬੜੀ ਹੋਲੀ ਹੈਗੀ ਆ ਜਿਹਨੂੰ ਅਸੀਂ ਬਹੁਤ ਆਦਰ ਮਾਣ ਜਿਹੜਾ ਸਾਡੇ ਦਿਲਾਂ ਦੇ ਵਿੱਚ ਹੈ ਹੋਲੀ ਸਪਿਰਿਟ ਦਾ ਪਵਿੱਤਰ ਆਤਮਾ ਦਾ ਉਹਦੀ ਬੇਅਦਵੀ ਕੀਤੀ ਗਈ ਜਿਹਦੇ ਸਬੰਧ ਦੇ ਵਿੱਚ ਅਸੀਂ ਪਰਸੋ ਜੁਆਇੰਟ ਕਮਿਸ਼ਨਰ ਸਾਹਿਬ ਨੂੰ ਮਿਲੇ ਔਰ ਉਹਨਾਂ ਨੂੰ ਐਪਲੀਕੇਸ਼ਨ ਦਿੱਤੀ ਔਰ ਉਹ ਉਹਨਾਂ ਨੇ ਅੱਛੀ ਇੱਕ ਕਾਰਗੁਜ਼ਾਰੀ ਕਰਦੇ ਹੋਏ ਕਮਿਸ਼ਨਰ ਸਾਹਿਬ ਔਰ ਜਿਹੜਾ ਜ਼ਿਲ੍ਹਾ ਜਲੰਧਰ ਦੀ ਐਡਮਿਨਿਸਟ੍ਰੇਸ਼ਨ ਹੈਗੀ ਆ ਉਹਨਾਂ ਨੇ 4 ਨੰਬਰ ਥਾਣੇ ਦੇ ਵਿੱਚ ਇਸ ਰਿਪੋਰਟ ਨੂੰ ਭੇਜਿਆ ਔਰ ਫੌਰੀ ਤੌਰ ਦੇ ਤੇ ਕਾਰਵਾਈ ਕਰਦੇ ਆ 4 ਨੰਬਰ ਦੇ ਵਿੱਚ ਸਾਡੇ ਜਿਹੜੇ ਡੀਐਸਪੀ ਸਾਹਿਬ ਨੇ ਨਰਮਲ ਸਿੰਘ ਜੀ ਔਰ ਉਹਨਾਂ ਦੇ ਦਿਸ਼ਾ ਨਿਰਦੇਸ਼ ਤੋਂ ਐਸਐਚਓ ਸਾਹਿਬ ਨੇ ਐਫਆਈਆਰ ਨੰਬਰ 00 ਜਿਹੜੀ 17 ਆ ਉਹ ਕੱਢ ਦਿੱਤੀ ਆ ਔਰ ਇਹਦੇ ਵਿੱਚ ਜਿਹੜੀ ਐਫਆਈਆਰ ਹੈਗੀ ਆ ਔਰ ਵਰਿੰਦਰ RAM ਗੜੀਆ ਜਿਹੜਾ ਡਾਇਰੈਕਟਰ ਆ ਔਰ ਜਗਜੀਤ ਸੰਧੂ ਜਿਹੜਾ ਮੁੱਖ ਕਲਾਕਾਰ ਆ ਤੇ ਨਾਲ ਜਿਹੜੇ ਉਹਨਾਂ ਦੇ ਉਸ ਸੈਕਟ ਦੇ ਵਿੱਚ ਸਹਿਯੋਗੀ ਕਲਾਕਾਰ ਸੀਗੇ ਉਹਨਾਂ ਦੇ ਉੱਤੇ ਜਿਹੜੀ ਐਫਆਈਆਰ ਕੀਤੀ ਗਈ ਆ ਔਰ ਉਦੇ ਨਾਲ ਨਾਲ ਹੀ ਅਸੀਂ ਇਹ ਉਮੀਦ ਕਰਦੇ ਹਾਂ ਕਿ ਬਹੁਤ ਜਲਦ ਜਿਹੜਾ ਪ੍ਰਸ਼ਾਸਨ ਹੈ ਉਹਨਾਂ ਨੂੰ ਗ੍ਰਿਫਤਾਰੀ ਵੀ ਗ੍ਰਫਤਾਰੀ ਵੀ ਕਰੇਗਾ ਤਾਂ ਕਿ ਜਿਹੜੇ ਸਾਡੇ ਜ਼ਖਮਾਂ ਦੇ ਉੱਤੇ ਰਹਿੰਦੇ ਹੁੰਦੇ ਮਰਮ ਵੀ ਹੈਗੇ ਆ ਉਹ ਲੱਗ ਸਕਣ ਔਰ ਇਹਦੇ ਨਾਲ ਪੂਰੇ ਮਸੀਹੀ ਸਮਾਜ ਦੇ ਵਿੱਚ ਇੱਕ ਪ੍ਰਸ਼ਾਸਨ ਦਾ ਜਿੱਥੇ ਸਾਡੀ ਨਜ਼ਰਾਂ ਦੇ ਵਿੱਚ ਬਹੁਤ ਜ਼ਿਆਦਾ ਇੱਜ਼ਤ ਵਧੀ ਆ ਉੱਥੇ ਸਾਡੇ ਲੋਕਾਂ ਨੂੰ ਬੜਾ ਇਸ ਚੀਜ਼ ਦੇ ਨਾਲ ਹੌਸਲਾ ਫਜ਼ਾਈ ਵੀ ਮਿਲੀ ਆ ਕਿ ਜਿਹੜੇ ਸਾਡੇ ਸਮਾਜ ਦੇ ਨਾਲ ਇਹੋ ਜਿਹਾ ਧੱਕਾ ਹੁੰਦਾ ਆ ਉਹ ਉਹ ਗਾਂ ਤੋਂ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਔਰ ਇਹੋ ਜਿਹੜੇ ਸ਼ਰਾਰਤੀ ਅੰਸਰ ਆ ਉਹਨਾਂ ਨੂੰ ਇਸ ਗੱਲ ਦੇ ਉੱਤੇ ਇਹ ਅਕਲ ਵੀ ਮਿਲੇਗੀ ਕਿ ਅਸੀਂ ਕਿਸੇ ਦੇ ਧਰਮ ਨੂੰ ਕਿਸੇ ਸਮੁਦਾਏ ਨੂੰ ਠੇਸ ਨਹੀਂ ਪਹੁੰਚਾਉਣੀ ਹਾਂ ਸਮਾਂ ਵੀ ਦਿੱਤਾ ਜਾਏਗਾ ਗ੍ਰਿਫਤਾਰੀ ਵਾਸਤੇ ਦੇਖੋ ਫਿਲਹਾਲ ਤਾਂ ਅੱਜ ਐਫਆਈਆਰ ਦਰਜ ਕੀਤੀ ਗਈ ਹੈ ਸਮਾਂ ਤਾਂ ਨੈਚਰਲੀ ਗੱਲ ਹੈਗੀ ਆ ਹਰ ਇੱਕ ਚੀਜ਼ ਨੂੰ ਲੱਗਦਾ ਆ ਦੋ ਜਾਂ ਤਿੰਨ ਦਿਨ ਦਾ ਸਮਾਂ ਹੋਏਗਾ ਲੇਕਿਨ ਅਸੀਂ ਸਵੇਰੇ ਅਧਿਕਾਰੀਆਂ ਨੂੰ ਮਿਲਾਂਗੇ ਉਸ ਤੋਂ ਬਾਅਦ ਵਿੱਚ ਉਹਨਾਂ ਦੇ ਨਾਲੇ ਗੱਲ ਕਰਾਂਗੇ ਕਿ ਕਦੋਂ ਤੱਕ ਇਹ ਗ੍ਰਿਫਤਾਰੀ ਉਹਨਾਂ ਦੀ ਹੋ ਜਾਏਗੀ ਐਫਆਈਆਰ ਕਿੰਨੇ ਬੰਦਿਆਂ ਤੇ ਕੱਟ ਹੋਈ ਹੈ ਜੀ ਐਫਆਈਆਰ ਬੇਸਿਕਲੀ ਬਾਈ ਨੇਮ ਦੋ ਬੰਦਿਆਂ ਦੇ ਉੱਤੇ ਹੈਗੀ ਆ ਜੀ ਉਸ ਤੋਂ ਬਾਅਦ ਦੇ ਵਿੱਚ ਜਿਹੜੇ ਅਦਰਸ ਦੇ ਵਿੱਚ ਸਹਿਯੋਗੀ ਕਲਾਕਾਰ ਨੇ ਉਹ ਅਦਰਸ ਦੇ ਵਿੱਚ ਹੈਗੇ ਆ